ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਕਈ ਜਗ੍ਹਾ ਦੇ ਉੱਤੇ ਕਿਸਾਨ ਵੀਰਾਂ ਦੇ ਸਵਾਲ ਆ ਰਹੇ, ਗੁੱਲੀਡੰਡੇ ਵਾਲੀ ਸਪਰੇਅ ਦੇ ਨਾਲ ਜਿਹੜੀ ਕਣਕ ਆ ਉਹ ਖਰਾਬ ਹੋਈ ਹੈ ਦੌਗੀਆਂ ਦੇ ਵਿੱਚ, ਜਾਂ ਜਿਹੜਾ ਹੈਗਾ ਤਕਰੀਬਨ ਸਾਰਾ ਰਕਬਾ ਹੀ ਜਿਹੜਾ ਬਹੁਤ ਜ਼ਿਆਦਾ ਪੀਲਾ ਹੋ ਗਿਆ ਅਤੇ ਪੱਤੇ ਆ ਜਿਹੜੇ ਉਹ ਜਿਹੜੇ ਸੁੱਕ ਰਹੇ, ਬੂਟੇ ਸੁੱਕ ਰਹੇ ਆ, ਪੀਲਾਪਣ ਹੋ ਕੇ ਬੂਟੇ ਜਿਹੜੇ ਸੁੱਕ ਰਹੇ ਆ। ਇਸ ਤੋਂ ਇਲਾਵਾ ਫਟਾਰੇ ਲਈ ਕਈ ਵਾਰ ਕਣਕ ਆ ਜਿਹੜੀ ਕਈ ਥਾਵਾਂ ਦੇ ਉੱਤੇ ਕਿਸਾਨ ਵੀਰ ਕਹਿ ਰਹੇ ਫਟਾਰਾ ਨਹੀਂ ਹੋ ਰਿਹਾ। ਲੀਓਸੈਨ ਦੀ ਸਪਰੇਅ ਆਪਾਂ ਕਦੋਂ ਕਰਨੀ, 13-045 ਜਾਂ ਉੱਲੀ ਨਾਸ਼ਕ ਦੀ ਸਪਰੇਅ ਕਦੋਂ ਅਤੇ ਕਿਹੜੇ ਕਿਹੜੇ ਆਪਾਂ ਜਿਹੜੇ ਹੈਗੇ ਇਹਨਾਂ 'ਚ ਮਿਕਸ ਕਰਕੇ ਕਰ ਸਕਦੇ ਹਾਂ। ਸੋ ਜਿਹੜੇ ਨਵੇਂ ਕਿਸਾਨ ਵੀਰ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਨਾਲ ਹੀ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਵੀਡੀਓ ਕਿਰਪਾ ਕਰਕੇ ਪੂਰੀ ਸੁਣ ਲਿਓ। ਕਈ ਵਾਰ ਕਿਸਾਨ ਵੀਰ ਵੀਡੀਓ ਪੂਰੀ ਨਹੀਂ ਸੁਣਦੇ ਅਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਆ ਜਿਹੜੇ ਵੀਡੀਓ ਦੇ ਵਿੱਚ ਪਏ ਹੁੰਦੇ। ਕਿਰਪਾ ਕਰਕੇ 5-7 ਮਿੰਟ ਕੱਢ ਕੇ ਜਿਹੜੀ ਵੀਡੀਓ ਕਿਰਪਾ ਕਰਕੇ ਸੁਣ ਲਿਓ। ਜੇ ਫਿਰ ਵੀ ਜਿਹੜਾ ਹੈ ਕੋਈ ਸਵਾਲ ਹੋਵੇ ਤਾਂ ਉਹ ਥੱਲੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਸੋ ਕਿਸਾਨ ਵੀਰੋ, ਗੁੱਲੀਡੰਡੇ ਵਾਲੀ ਸਪਰੇਅ ਦੇ ਵਿੱਚ ਪਹਿਲਾਂ ਤੋਂ ਹੀ ਜਦੋਂ ਦੀ ਕਣਕ ਦੀ ਬਿਜਾਈ ਚੱਲ ਰਹੀ ਸੀਗੀ ਉਦੋਂ ਤੋਂ ਹੀ ਆਪਾਂ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹੜੀਆਂ ਕਿਹੜੀਆਂ ਕਿਹੜੀਆਂ ਸਪਰੇਆਂ ਆਪਾਂ ਕਰ ਸਕਦੇ ਹਾਂ, ਕਿਹੜੀ ਕਿਹੜੀ ਜਿਹੜੀ ਕਿਸ ਕਿਸਮ ਦੀ ਮਿੱਟੀ ਦੇ ਵਿੱਚ, ਉਦਾਹਰਨ ਦੇ ਤੌਰ 'ਤੇ ਰੇਤਲੀ ਜ਼ਮੀਨ ਦੇ ਵਿੱਚ ਆਪਾਂ ਜਿਵੇਂ ਸ਼ਗਨ 21-11 ਜਾਂ ACM 9 ਹੈ ਜਾਂ ਐਟਲਾਂਟਸ ਹੈ, ਇਹ ਦਵਾਈਆਂ ਨੂੰ ਆਪਾਂ ਸਪਰੇਅ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ। ਜਿਹੜੀ ਮੈਟਰੀਬਿਊਜ਼ਨ ਦਵਾਈ ਆ ਉਹ ਜਿਹੜੀ ਜਾਂ ਤਾਂ ਓਵਰਡੋਜ਼ ਜਾਂ ਆਪਾਂ ਜਿਹੜੀ ਹੈਗੀ ਮਿਕਸ ਕਰ ਕਰਕੇ ਵਰਤ ਰਹੇ ਹਾਂ। ਮੈਟਰੀਬਿਊਜ਼ਨ ਜਿਹੜੀ ਸਨਕੋਰ ਹੈ, ਬਿਨਾਂ ਜ਼ਰੂਰਤ ਤੋਂ ਕਿਸਾਨ ਵੀਰਾਂ ਨੇ ਉਹ ਜਿਹੜੀ ਮਿਕਸ ਕਰ ਕਰਕੇ ਵਰਤੀ, ਉਹਦੇ ਨਾਲ ਵੀ ਜਿਹੜੀ ਹੈਗੇ ਨੁਕਸਾਨ ਹੋਇਆ। ਇੱਕ ਬਹੁਤ ਵੱਡੀ ਜਿਹੜੀ ਆਪਾਂ ਅਣਗਹਿਲੀ ਕਰਦੇ ਹਾਂ, ਕੱਟ ਵਾਲੀ ਨੋਜ਼ਲ ਬਹੁਤ ਸਾਰੇ ਕਿਸਾਨ ਵੀਰ ਨਹੀਂ ਵਰਤਦੇ। ਜਦੋਂ ਆਪਾਂ ਕੋਨ ਟਾਈਪ ਨੋਜ਼ਲ ਆ ਜਿਹੜੀ ਆਮ ਸਪਰੇਅ ਵਾਲੀ ਨੋਜ਼ਲ ਹੁੰਦੀ, ਉਹਦੇ ਨਾਲ ਇੰਜਣ ਵਾਲੇ ਪੰਪ ਨਾਲ ਸਪਰੇਅ ਕਰਦੇ ਹਾਂ, ਵਿੱਚ ਉਹਦੇ ਪਾੜੇ ਰਹਿ ਜਾਂਦੇ ਆ ਅਤੇ ਜਿੱਥੇ ਜਿੱਥੇ ਸਪਰੇਅ ਹੁੰਦੀ ਆ ਉੱਥੇ ਓਵਰਲੈਪਿੰਗ, ਮਤਲਬ ਸਪਰੇਅ ਦੇ ਉੱਤੇ ਸਪਰੇਅ ਹੋ ਜਾਂਦੀ, ਡਬਲ ਡਬਲ ਸਪਰੇਅ ਹੋਣ ਦੇ ਨਾਲ ਹੀ ਦੌਗੀਆਂ ਦੇ ਵਿੱਚ ਕਣਕ ਦਬਦੀ ਆ ਅਤੇ ਦੌਗੀਆਂ ਦੇ ਵਿੱਚ ਹੀ ਗੁੱਲੀਡੰਡਾ ਜਿਹੜਾ ਰਹਿ ਜਾਂਦਾ ਤੌੜੀਆਂ ਦੇ ਵਿੱਚ, ਉਹ ਮਰਦਾ ਨਹੀਂ, ਫਿਰ ਵੱਡਾ ਹੋ ਜਾਂਦਾ। ਕਈ ਕਿਸਾਨ ਵੀਰ ਆ ਜਿਹੜੇ 60-65 ਦਿਨ ਦੀ ਕਣਕ ਹੋ ਗਈ ਉਹਦੇ 'ਤੇ ਵੀ ਸਪਰੇਆਂ ਹੁਣ ਗੁੱਲੀਡੰਡੇ ਵਾਲੀਆਂ ਕਰ ਰਹੇ ਆ। ਸਪਰੇਅ ਦੀ ਸਿਫਾਰਸ਼ ਹੈ ਜਿਹੜੀ ਉਹ 30 ਤੋਂ 35 ਦਿਨ 'ਤੇ, ਹੱਦ 40 ਦਿਨ 'ਤੇ, ਇਸੇ ਕਰਕੇ ਹੀ PAU Ludhiana ਵੱਲੋਂ ਕੀਤੀ ਗਈ ਹੈ ਕਿ ਗੁੱਲੀਡੰਡਾ ਇੱਕ ਤਾਂ ਛੋਟਾ ਹੁੰਦਾ, 3 ਤੋਂ 4 ਪੱਤੇ ਦੀ ਸਟੇਜ 'ਤੇ ਵੱਧ ਤੋਂ ਵੱਧ ਆਪਾਂ ਸਪਰੇਅ ਕਰਨੀ ਹੁੰਦੀ ਆ। ਜੇ ਆਪਾਂ 35-40 ਦਿਨ 'ਤੇ ਸਪਰੇਅ ਕਰਦੇ ਹਾਂ ਤਾਂ ਗੁੱਲੀਡੰਡਾ ਉਦੋਂ 3-4 ਪੱਤੇ ਦੀ ਸਟੇਜ 'ਤੇ ਮਸਾਂ ਪਹੁੰਚਿਆ ਹੁੰਦਾ, ਕਈ ਵਾਰ ਛੋਟਾ ਵੀ ਹੁੰਦਾ। ਅਤੇ ਇੱਕ ਕਣਕ ਉਦੋਂ ਐਕਟਿਵ ਟਿਲਰਿੰਗ ਸਟੇਜ 'ਤੇ ਹੁੰਦੀ ਜਿਹੜੀ ਕਿ ਮਤਲਬ ਸਹਿ ਸਕਦੀ ਹੈ ਉੱਲੀ ਨਾਲ ਆਪਣਾ ਗੁੱਲੀਡੰਡੇ ਵਾਲੀ ਕੋਈ ਵੀ ਆਪਾਂ ਨਦੀਨ ਨਾਸ਼ਕ ਕਰਦੇ ਹਾਂ ਤਾਂ ਉਹਨੂੰ ਜਿਹੜਾ ਹੈਗਾ ਉਹਨੂੰ ਡੀਟੌਕਸੀਫਾਈ ਜਲਦੀ ਕਰ ਸਕਦੀ ਹੈ। ਜਿਵੇਂ ਜਿਵੇਂ ਕਣਕ ਦੀ ਉਮਰ ਵੱਧਦੀ ਹੈ, ਜਿਵੇਂ ਆਪਾਂ 60-65 ਦਿਨ ਦੀ ਕਣਕ ਦੇ ਜੇ ਸਪਰੇਅ ਕਰਾਂਗੇ ਤਾਂ ਆਪਣੀ ਝਾੜ 'ਤੇ ਫਰਕ ਪੈ ਸਕਦਾ।
ਇਹਦਾ ਆਪਾਂ ਖਿਆਲ ਜ਼ਰੂਰ ਰੱਖਣਾ। ਕੱਟ ਵਾਲੀ ਨੋਜ਼ਲ ਵਰਤਣੀ ਚਾਹੀਦੀ ਹੈ। ਕਈ ਕਿਸਾਨ ਵੀਰਾਂ ਨੇ ਕੋਰ 'ਤੇ ਬਿਨਾਂ ਪਾਣੀ ਲਾਏ ਹੀ ਜਿਹੜੀ ਹੈਗੀ ਆ ਐਟਲਾਂਟਸ ਦੀ ਸਪਰੇਅ ਕੀਤੀ ਹੈ ਜਾਂ ਟੋਟਲ ਦੀ ਸਪਰੇਅ ਕੀਤੀ ਹੈ, ਉੱਥੇ ਜਿਹੜਾ ਹੈਗਾ ਆਪਾਂ ਨੂੰ ਨੁਕਸਾਨ ਹੋ ਸਕਦਾ। ਕਈ ਕਿਸਾਨ ਵੀਰ ਆ ਜਿਹੜੇ ਉਹ ਗੁੱਲੀ ਡੰਡੇ ਵਾਲੀਆਂ ਜਿਹੜੀਆਂ ਹੈਗੀਆਂ ਇਕੱਲੀਆਂ ਘਾਹ ਵਾਲੇ ਨਦੀਨ ਨਾਸ਼ਕਾਂ ਦੇ ਨਾਲ 2,4-D mix ਕਰਕੇ ਉਹਨਾਂ ਨੇ ਸਪਰੇਅ ਕੀਤੀ, ਉੱਥੇ ਵੀ ਜਿਹੜੀ ਸਮੱਸਿਆ ਆਈ ਹੈ। ਸੋ ਇਹ ਜਿਹੜੀਆਂ ਗੱਲਾਂ ਤੋਂ ਆਪਾਂ ਨੂੰ ਸਿਫਾਰਸ਼ ਦੇ ਮੁਤਾਬਕ ਜਿਹੜੀਆਂ ਸਪਰੇਆਂ ਦੱਸੀਆਂ, ਉਸੇ ਅਨੁਸਾਰ ਹੀ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ। ਅਤੇ ਪ੍ਰੀ ਇਮਰਜੈਂਸ ਸਪਰੇਅ ਜਿਹੜੀ ਆਪਾਂ ਕਣਕ ਬੀਜਣ ਸਾਰ ਸਪਰੇਅ ਕਰਨੀ ਹੈ, ਚਾਹੇ ਉਹ ਸਟੰਪ ਸੀ ਜਾਂ ਵਕੀਰਾ ਤੁਹਾਨੂੰ ਦੱਸੀ ਗਈ ਸੀ, ਉਹ ਜਿਹੜੇ ਕਿਸਾਨ ਵੀਰਾਂ ਨੇ ਸਪਰੇਅ ਕੀਤੀ ਉਹਨਾਂ ਦੇ ਖੇਤਾਂ ਦੇ ਵਿੱਚ ਗੁੱਲੀ ਡੰਡੇ ਦੀ ਸਮੱਸਿਆ ਬਹੁਤ ਘੱਟ ਰਹੀ ਹੈ, ਕਿਉਂਕਿ ਪ੍ਰੀ ਇਮਰਜੈਂਸ ਆ ਜਿਹੜਾ ਗੁੱਲੀ ਡੰਡੇ ਨੂੰ ਜੰਮਣ ਹੀ ਨਹੀਂ ਦਿੰਦੀ। ਉਹ ਤੋਂ ਬਾਅਦ ਕਣਕ ਆ ਜਿਹੜੀ ਉਹ ਵੱਡੀ ਹੋ ਜਾਂਦੀ ਹੈ ਅਤੇ ਫਿਰ ਉਹ ਗੁੱਲੀ ਡੰਡਾ ਜਿਹੜਾ ਉਹ ਜੇ ਉੱਗਦਾ ਵੀ ਹੈ ਤਾਂ ਥੱਲੇ ਉਹਨੂੰ ਜਿਹੜਾ ਤਾਂ ਰੋਸ਼ਨੀ ਨਹੀਂ ਪੈਂਦੀ, ਧੁੱਪ ਨਹੀਂ ਪੈਂਦੀ, ਤਾਂ ਉਹਦੇ ਨਾਲ ਉਹ ਪੀਲਾ ਹੋ ਕੇ ਸੁੱਕ ਜਾਂਦਾ। ਸੋ ਇਹ ਗੱਲਾਂ ਦਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ। ਫਿਰ ਕੁਝ ਕਿਸਾਨ ਵੀਰ ਜਿਹੜੇ ਪੁੱਛ ਰਹੇ ਫੁਟਾਰਾ ਨਹੀਂ ਹੋ ਰਿਹਾ, ਜਿੱਥੇ ਗੁੱਲੀ ਡੰਡੇ ਦੇ ਨਾਲ ਵੀ ਕਣਕ ਪੀਲੀ ਪਈ ਹੈ, ਚਾਹੇ ਦੌਗੀਆਂ ਦੇ ਵਿੱਚ ਪਈ, ਉਹਦੇ ਵਿੱਚ ਕੀ ਹੁੰਦਾ, ਬੂਟਿਆਂ ਦੇ ਵਿੱਚ ਪੀਲਾਪਣ ਆਉਣਾ, ਕਲੋਰੋਫਿਲ ਕੰਟੈਂਟ ਘਟਦਾ ਜਾਂ ਕਲੋਰੋਫਿਲ ਕੰਟੈਂਟ ਆ ਜਿਹੜਾ ਡੀਜਨਰੇਟ ਹੋ ਜਾਂਦਾ, ਕੰਟੈਂਟ ਘੱਟ ਜਾਂਦਾ, ਪੱਤੇ ਪੀਲੇ ਹੋਣ ਦਾ ਕਾਰਨ ਹੀ ਇਹ ਹੁੰਦਾ ਹਰਾ ਮਾਦਾ ਘਟਣਾ। ਪ੍ਰੋਟੀਨ ਕੰਟੈਂਟ ਘੱਟ ਜਾਂਦਾ, ਜਿਹੜੇ ਬੂਟੇ ਆ ਉਹ ਕਮਜ਼ੋਰ ਹੋ ਜਾਂਦੇ ਆ, ਜਿਹੜੀਆਂ ਪਲਾਂਟ ਸ਼ੂਗਰਸ ਆ ਉਹ ਘੱਟ ਜਾਂਦੀਆਂ। ਸੋ ਇਹਦੇ ਵਾਸਤੇ ਆਪਾਂ ਜਿਹੜੀ ਸਪਰੇਅ ਕਰਨੀ ਹੈ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਫੁਟਾਰੇ ਵਾਸਤੇ ਜਾਂ ਜਿਹੜੀ ਕਣਕ ਇਸ ਤਰ੍ਹਾਂ ਖਰਾਬ ਹੋਈ ਆ ਉਹਦੇ ਵਿੱਚ ਕੀ ਹੁੰਦਾ, ਇੱਕ ਆਪਾਂ ਮੈਗਨੀਜ਼ ਸਲਫੇਟ ਲੈਣੀ 1 ਕਿਲੋ, 1 ਕਿਲੋ ਜ਼ਿੰਕ ਸਲਫੇਟ ਜਾਂ ਜਿਹੜੀ ਹੈਗੀ 21% ਜਾਂ ਜਿਹੜੀ 700 ਗ੍ਰਾਮ 33% ਜ਼ਿੰਕ ਸਲਫੇਟ, ਅੱਧਾ ਕਿਲੋ ਡਲੇ ਵਾਲੀ ਕਲੀ ਆਮ ਮਿਲ ਜਾਂਦੀ, ਅਣਬੁਝਿਆ ਚੂਨਾ ਡਲੇ ਵਾਲੀ ਕਲੀ ਕਹਿੰਦੇ ਆ, ਉਹ ਆਮ ਹੀ ਮਿਲ ਜਾਂਦੀ ਦੁਕਾਨਾਂ ਤੋਂ। ਉਹ ਆਪਾਂ ਅੱਧਾ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਉਹ ਸ਼ਾਮ ਨੂੰ ਭਿਉਂ ਲੈਣੀ ਹੈ, ਮਿੱਟੀ ਦੇ ਭਾਂਡੇ 'ਚ ਭਿਉਂ ਲਓ, 10-12 ਲੀਟਰ ਪਾਣੀ ਪ੍ਰਤੀ ਏਕੜ ਦੇ ਹਿਸਾਬ ਨਾਲ ਭਿਉਂ ਲਓ। ਅਗਲੇ ਦਿਨ ਫਿਲਟਰ ਕੀਤਾ ਪਾਣੀ ਹਰੇਕ ਪੰਪ 'ਚ 2-2 ਲੀਟਰ ਪਾਈ ਆਓ ਅਤੇ ਨਾਲ ਆਪਾਂ 1 ਕਿਲੋ ਜ਼ਿੰਕ ਸਲਫੇਟ 21% ਜਾਂ 700 ਗ੍ਰਾਮ 33%, 1 ਕਿਲੋ ਮੈਗਨੀਜ਼ ਸਲਫੇਟ 30.5% ਵਾਲਾ, 1.5 ਕਿਲੋ ਯੂਰੀਆ। ਕਈ ਕਿਸਾਨ ਵੀਰ ਆ ਜਿਹੜੇ ਉਹ ਮੈਗਨੀਸ਼ੀਅਮ ਸਲਫੇਟ ਦੀ ਸਪਰੇਅ ਕਰਦੇ। ਮੈਗਨੀਸ਼ੀਅਮ ਸਲਫੇਟ ਦੀ ਘਾਟ ਆਪਣੀਆਂ ਜ਼ਮੀਨਾਂ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਜਾਂ ਯੂਪੀ ਖਾਸ ਤੌਰ 'ਤੇ ਇਹਨਾਂ ਏਰੀਆ ਦੇ ਵਿੱਚ ਜਿਹੜਾ ਹੈਗਾ ਪੀਐਚ ਜਿੱਥੇ ਆਪਣੀ ਦਰਮਿਆਨੀ ਤੋਂ ਅਬਵ ਹੈ, ਕਿਉਂਕਿ ਆਪਣੇ ਜਿਹੜੀਆਂ ਤੇਜ਼ਾਬੀ ਮਿੱਟੀਆਂ ਬਹੁਤ ਘੱਟ ਮਿਲਦੀਆਂ ਨੇ, ਇੱਥੇ ਮੈਗਨੀਸ਼ੀਅਮ ਦੀ ਘਾਟ ਨਹੀਂ ਆਉਂਦੀ। ਸੋ ਕਿਸਾਨ ਵੀਰ ਉਹ ਸਪਰੇਅ ਕਰ ਦਿੰਦੇ ਆ, ਉਹਦਾ ਕੋਈ ਬਹੁਤਾ ਬੈਨੀਫਿਟ ਨਹੀਂ ਹੁੰਦਾ। ਜਿਹੜੇ ਤੱਤਾਂ ਦੀ ਘਾਟ ਆਉਂਦੀ ਹੈ, ਚਾਹੇ ਉਹ ਓਵਰਡੋਜ਼ ਜਿਹੜੀ ਆਪਾਂ ਨਦੀਨ ਨਾਸ਼ਕ ਦੀ ਵਰਤ ਲਈਏ, ਮਿਕਸ ਕਰਕੇ ਵਰਤ ਲਈਏ, ਜਿਹੜੇ ਤੱਤਾਂ ਨਾਲ ਕਲੋਰੋਫਿਲ ਕੰਟੈਂਟ ਪੂਰਾ ਹੋਣਾ, ਜਿਹੜੇ ਤੱਤਾਂ ਨਾਲ ਪ੍ਰੋਟੀਨ ਕੰਟੈਂਟ ਪੂਰਾ ਹੋਣਾ, ਪਲਾਂਟ ਸ਼ੂਗਰਸ ਜਿਹੜੀਆਂ ਹੈਗੀਆਂ ਉਹਨਾਂ ਦੀ ਮੂਵਮੈਂਟ ਸਹੀ ਹੋਣੀ ਆ, ਉਹ ਸਪਰੇਅ ਕਰੋ ਜਿਹੜੀ ਤੁਹਾਨੂੰ ਮੈਂ ਹੁਣ ਸਪਰੇਅ ਦੱਸੀ ਹੈ। ਫੁਟਾਰੇ ਵਾਸਤੇ ਵੀ ਇਹੀ ਹੈ, ਕਿਉਂਕਿ ਇਹ ਤੱਤ ਹੀ ਜਿਹੜੀ ਕਣਕ ਦੇ ਬੂਟੇ ਨੂੰ ਚਾਹੀਦੇ ਹੁੰਦੇ ਆ ਜਿਹੜੇ ਮੈਂ ਤੁਹਾਨੂੰ ਦੱਸਿਆ। ਇਹ ਕੰਬੀਨੇਸ਼ਨ ਬਹੁਤ ਵਧੀਆ, ਜਿਹੜੇ ਕਿਸਾਨ ਵੀਰਾਂ ਨੇ ਕੀਤਾ ਸਪਰੇਅ ਬਹੁਤ ਵਧੀਆ ਰਿਜ਼ਲਟ ਮਿਲੇ ਆ।
ਸੋ ਜਿਹੜੀ ਕੁਝ ਕਿਸਾਨ ਵੀਰ ਪੁੱਛਦੇ ਜਿੱਥੇ ਆਪਾਂ DBW ਕਿਸਮਾਂ ਨੇ, ਖਾਸ ਤੌਰ 'ਤੇ DBW 187 ਹੈ ਜਾਂ DBW 222 ਕਿਸਾਨ ਵੀਰਾਂ ਨੇ ਬੀਜੀ ਹੈ, ਉੱਥੇ ਤੁਸੀਂ ਲਿਓਸਿਨ ਦੀਆਂ ਸਪਰੇਆਂ ਦੋ ਕਰ ਸਕਦੇ ਜਿਹੜੇ ਕਿਸਾਨ ਵੀਰ ਕਰਨੇ ਚਾਹੁੰਦੇ ਆ, 60 ਦਿਨ 'ਤੇ ਅਤੇ 85 ਤੋਂ 90 ਦਿਨ 'ਤੇ। ਜਿਹੜੇ ਕਿਸਾਨ ਵੀਰਾਂ ਨੇ 60 ਦਿਨ 'ਤੇ ਨਹੀਂ ਕਰਨੀ ਚਾਹੁੰਦੇ, ਉਹ 85 90 ਦਿਨ 'ਤੇ, ਮਤਲਬ ਜਦੋਂ ਝੰਡਾ ਪੱਤਾ ਸਿੱਧਾ ਹੋ ਗਿਆ ਉੱਪਰ ਨੂੰ ਅਤੇ ਵਿੱਚ ਜਿਹੜੀ ਗੋਭ ਬਣ ਗਈ, ਵਿੱਚ ਜਿਹੜਾ ਹੈਗਾ ਬੂਟੇ ਦੀ ਗੋਭ ਦੇ ਵਿੱਚ ਸਿੱਟਾ ਬਣ ਗਿਆ, ਉਦੋਂ ਆਪਾਂ ਸਪਰੇਅ ਕਰਨੀ ਹੈ। ਨਾਲ ਉਹਦੇ ਇੱਕ ਉੱਲੀ ਨਾਸ਼ਕ ਟੈਬੂਕੋਨਾਜ਼ੋਲ ਤੁਸੀਂ ਕਰ ਸਕਦੇ, ਫੋਲੀਕੋਰ ਜਾਂ ਪ੍ਰੋਪੀਕੋਨਾਜ਼ੋਲ, ਉਹਦੀ ਵਰਤੋਂ ਕਰ ਸਕਦੇ। ਟੈਬੂਕੋਨਾਜ਼ੋਲ ਆ ਜਿਹੜਾ ਉਹ ਬੈਸਟ ਆ, ICAR ਵੱਲੋਂ ਜਿਹੜੀ ਸਿਫਾਰਸ਼ ਕੀਤੀ ਗਈ ਹੈ ਜਿਹੜੀਆਂ DBW ਵੈਰਾਈਟੀਆਂ ਨੇ ਖਾਸ ਤੌਰ 'ਤੇ। ਦੂਜੀਆਂ ਕਿਸਮਾਂ 'ਚ ਵੀ ਤੁਸੀਂ ਜਿਹੜਾ ਉੱਲੀ ਨਾਸ਼ਕ ਇਹ ਵਰਤ ਸਕਦੇ ਆ ਤਾਂ ਕਿ ਜਿਹੜਾ ਉੱਲੀ ਰੋਗ ਤੋਂ ਰਹਿਤ, ਪੀਲੀ ਕੁੰਗੀ ਤੋਂ ਰਹਿਤ ਆਪਣੀ ਕਣਕ ਦੀ ਫਸਲ ਹੋਵੇ। ਫਸਲ ਨੂੰ ਆਪਦੀ ਨੂੰ ਜਿਹੜਾ ਰੋਜ਼ਾਨਾ ਉਹਦਾ ਚੈੱਕ ਕਰਦੇ ਰਹੋ ਤਾਂ ਕਿ ਜਿਹੜਾ ਹੈਗਾ ਪੀਲੀ ਕੁੰਗੀ ਤੋਂ ਆਪਾਂ ਨੂੰ ਜਿਹੜੀ ਕੋਈ ਸਮੱਸਿਆ ਨਾ ਆਵੇ। 13-0-45 ਦੀ ਸਪਰੇਅ ਵੀ ਆਪਾਂ ਫਸਲ ਜਦੋਂ ਗੋਭ 'ਚ ਆਉਂਦੀ ਉਦੋਂ ਇੱਕ ਜ਼ਰੂਰ ਕਰਨੀ ਹੈ, 2 ਕਿਲੋ ਪ੍ਰਤੀ ਏਕੜ ਵਰਤੋ 100 ਲੀਟਰ ਪਾਣੀ ਦੇ ਮਗਰ। ਤਾਂ ਉਹਦੇ ਵਿੱਚ ਨਾਲ ਤੁਸੀਂ ਉੱਲੀ ਨਾਸ਼ਕ ਦੀ ਕੰਬੀਨੇਸ਼ਨ ਵਰਤਦੇ ਆ, ਲੀਓਸਿਨ ਦੇ ਨਾਲ ਵੀ ਤੁਸੀਂ ਉੱਲੀ ਨਾਸ਼ਕ ਵਰਤ ਸਕਦੇ ਆ। ਅਤੇ ਜਿਹੜਾ ਲੀਓਸਿਨ ਦੇ ਨਾਲ ਕੋਈ ਕਿਸਾਨ ਵੀਰ ਪੁੱਛਦੇ ਤੱਤਾਂ ਵਾਲੀ ਸਪਰੇਅ, ਉਹ ਆਪਾਂ ਮਿਕਸ ਨਹੀਂ ਕਰਨੀ, ਸਿਰਫ ਲੀਓਸਿਨ ਦੇ ਨਾਲ ਉੱਲੀ ਨਾਸ਼ਕ ਸਪਰੇਅ ਕਰ ਸਕਦੇ ਹਾਂ। 13-0-45 ਉਹ ਵੀ ਗੋਭ 'ਚ ਕਰਨੀ ਆ। ਹੋਰ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਵੀਰੋ, ਬਹੁਤ ਬਹੁਤ ਧੰਨਵਾਦ।